ਮੇਰੇ ਨਾਲ ਕੰਮ ਕਰਾਂਗਾ ਜਈ ਜਿਹੜਾ ਅੰਡਰ ਹੁੰਦਾ ਸਰੇਕ ਮਹਕਮੇ ਤੇ ਜਈ ਹੁੰਦਾ ਉਹਨੇ ਕਰਨਾ ਹੁੰਦਾ ਸਾਰਾ ਕੁਝ ਤਾਂ ਤੁਹਾਡੇ ਨੂੰ ਹੀ ਪਤਾ ਕੀ ਕਰਨ ਦੇ ਸੀ ਠਿੱਕ ਕਰ ਤੁਸੀਂ ਕਿਉਂ ਨਾ ਖਿੱਚੇ ਯਾਰ ਸਾਡੇ ਇਧਰ ਇਰੀਏ ਦੇ ਬੱਚੇ ਤੁਸੀਂ ਇਹ ਮਹਕਮੇ ਤੇ ਤਨਖਾਹ ਲੈ ਰਹੇ ਯਾਰ ਤੁਸੀਂ ਫੀਵਰ ਬਦਰੀ ਖਾ ਲਏ ਯਾਰ ਮਿੱਟੀ ਭਾਏ ਫੋਲ ਚੱਲਦੇ ਹੁੰਦੇ ਨੇ ਕੱਲ ਨੂੰ ਡੇਪੀ ਨੁਕਸਾਨ ਹੋ ਕੰਡੋ ਵਿੱਚ ਉਹ ਦਿੱਤੇ ਜਿਹਾ ਰੋਲਣਗੇ ਤੁਸੀਂ ਬਣਾ ਜਾ ਕੇ ਗਲ ਪੈਂਦੇ ਇਹ ਬਣਾਏ ਸੀ ਕਿ ਬੰਦ ਤੁਸੀਂ ਆ ਬੰਦਾ ਹੈਗਾ ਇਹਨੂੰ ਕੱਲ ਕਿਉਂ ਨਹੀਂ ਪੜਨ ਦਿੰਦਾ ਨਹੀਂ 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 ਆ ਪੜਦਾ ਨਹੀਂ ਲਾਏਗਾ ਹਾਂ ਨਹੀਂ ਨਹੀਂ ਰਾਤ ਤੁਸੀਂ ਦੋਵੇ ਤੋੜ ਕੇ ਬਣਾਏ ਰੱਸੀ ਲਾ ਕੇ ਤੁਸੀਂ ਨੂੰ ਰੇਲਿੰਗ ਦੇੰਦਰ ਪੈਰਾ ਪੜ ਗਿੰਦੇ ਹੋ ਵੀ ਇੱਥੇ ਰੱਸੀ ਲਾ ਕੇ ਗੱਟੇ ਲਾ ਕੇ ਵੀ ਆਪਾਂ ਰੋਕ ਸਕਦੇ ਉਹਦਾ ਉਹਦਾ ਨਾ ਦੋਆ ਮਾਰਦਾ ਪਾਣੀ ਖੜਾ ਜਾਂਦੇ ਉਹ ਕਿੱਡਾ ਡੂੰਗਾ ਵੇਹੇ ਥੱਲੇ ਕਾਲਪ ਕੀਤੀ ਹੋਈ ਥੱਲੇ ਕਾਲਪ ਹੋਈ ਏ ਨਹੀਂ 50 ਜਵਾਹ ਵਹਣ ਦਾ ਪਹਿੰਦੀ ਹੈਗਾ ਜਮਾਂ ਵਰ ਤੂੰ ਮਿੱਟੀ 50 ਫੁੱਟ ਦੂਤ ਨਾਲੋਂ ਚੋਕਲੀ ਖੱਡਾ ਆ ਸਾਰਾ ਮਾੜਾ ਤੂੰ ਨਹੀਂ ਬੰਨ ਆ ਬੰਨ ਵਧਿਆ ਇੱਕ ਮਜ਼ਦੂਰੀ ਹੈਗੀ ਆ ਆ ਬੰਨ ਨਾ ਬੰਨ ਵਧਦੀ ਚੋਕਲੀ ਚੋਕਾ ਜੀ ਕਿਹੜੀ ਡੰਗੋ ਦੀ ਆ ਨਾ ਬੰਨ ਵਧਿਆ ਤੂੰ ਅੱਜ ਪਰ ਲਾ ਸਾਨੂੰ ਬਤਾ ਨੈਸ਼ਨਲ ਨੈਸ਼ਨ ਹਾਈਵੇ ਦੀ ਥਾਟੀ ਵਿਖਾ ਕਿਹੜੇ ਨਾਮ ਨਾਲ ਕਿਆ ਚਲੇ ਆ ਮਹੀਨਾ ਵੇ ਰੱਖਿਆ ਉਹ 90 ਕਿਉਂ ਗਿਆ ਤੁਮੇ ਮਾਰਦਾ ਪੱਟ ਲੈਣ ਲੈਂਦੇ ਆ ਆ ਵੇਖੋ ਅੰਦੇ ਆ ਵੇਖੋ ਕੋਲ ਆ ਆ ਲੈ ਬੰਤੂ ਆ ਆ ਬਣਿਆ ਆ ਵੇ ਆ ਇੱਥੇ ਤੁਸੀਂ ਮਿੱਟੀ ਪਾ ਕੇ ਇਹ ਲੋਕਾਂ ਨੂੰ ਜਾਈ ਦੇ ਇਹਨੂੰ ਆਖਿਆ ਸੀ ਜਾਂਦੇ ਦੋ ਮਹੀਨੇ ਕੋਲ ਬਣਾ ਦੇਣਾ ਇਹ ਨਾ ਮਾਰਨੇ ਆਪਾਂ ਨੂੰ ਪੈਸੇ ਖਾਂਦੇ ਸਾਡੇ ਉਹ ਲੈ ਨਹੀਂ ਖਾਦੇ ਰੈਡੀ ਵਾਲੇ ਮਿੱਟੀ ਮਿੱਟੀ ਕਿਉਂ ਖਲਾਰੀ ਜਾ ਰਹੀ ਹੈ ਜੀ ਇੱਧਰ ਕੀ ਖਲਾਰਦਾ ਦੇਖੋ ਉਹ ਮਿੱਟੀ ਬਤਾਓ ਮਿੱਟੀ ਕਿਉਂ ਖਲਾਰਾ ਹੈ ਮਿੱਟੀ ਕਿਉਂ ਡਾਲਦੇ ਆਪਨੇ ਜੋ ਬੰਨ ਕਰਾਈ ਇੱਧਰ ਖਬਰ ਤੇ ਬੋਲੋ ਸਿਰ ਇੱਕ ਹੀ ਮੁੱਦਾ ਕੀ ਹੈ ਮੁੱਦਾ ਜੀ ਬਹੁਤ ਗੰਭੀਰ ਹੈ ਜਿਹੜਾ ਨੈਸ਼ਨਲ ਹਾਈਵੇ 354 ਆਰਥਕਾ ਤੋਂ ਫਿਰੋਜ਼ਪੁਰ ਰੋਡ ਤੇ ਆ ਉੱਪਰ ਜਿਹੜਾ ਆਪਣਾ ਫਲਾਈਓਵਰ ਬਣਿਆ ਹੈ ਇਹਨਾਂ ਵਿੱਚੋਂ ਚਲਾਇਆ ਸੀਗਾ ਉਹ ਉੱਥੇ ਵੇਖੋ ਜੀ ਨਿਗਾਹ ਮਾਰੋ ਉੱਥੋਂ ਲੈ ਕੇ ਐਨਾ ਟੁੱਟ ਗਿਆ ਇਹਨਾਂ ਰਾਤ ਲੱਗੇ ਨੇ ਚਲੋ ਦਿਨੇ ਵੀ ਲੱਗਦੇ ਨੇ ਵਿੱਚ ਰਾਤ ਪੈ ਗਈ ਇੱਕ ਗੱਲ ਵੱਖਰੀ ਐ ਇਹਨੂੰ ਸ਼ੁਰੂ ਹੀ ਰਾਤ ਕੀਤਾ ਤੋੜ ਕੇ ਰਾਤ ਹੱਲੇ ਕਾਲਬ ਕਰਕੇ ਆਂਦੇ ਤੇ ਇਹਦੇ ਤੇ ਮਿੱਟੀ ਉੱਤ ਜਾਲ ਲੈਂਟਰ ਪਾਇਆ ਦੁਬਾਰਾ ਆ ਇੱਕ ਟੋਟਾ ਇੱਕ ਖਾਨਾ ਡਿੱਗ ਪਿਆ ਇਹਨਾਂ ਦੀ ਜਿਹੜਾ ਇਹਨਾਂ ਦਾ ਠੇਕੇ ਤੇ ਜਿਹੜਾ ਇਹਨਾਂ ਦਾ ਠੇਕੇਦਾਰ ਹੈ ਹਨਾ ਉਹ ਇੱਥੇ ਹੈਗਾ ਨਹੀਂ ਕੱਲ মিডিਆ ਦੇ ਕੁਝ ਲੋਕ ਇੱਥੇ ਆਏ ਸਾਡੇ ਤੋਂ ਪਹਿਲਾਂ ਤੇ ਕੋਈ ਲੋਕ ਸਾਡੇ ਏਰੀਏ ਦੇ ਕੋਈ ਵੀਰ ਹੈਗੇ ਸੀ ਮੁਲਾਜ਼ਮ ਕੋ ਕਿਵੇਂ ਉਹ ਇੱਥੇ ਵੇਖਣਾ ਹੁਣ ਆਨੇ ਅੰਦਰ ਨਹੀਂ ਜਾਣਾ ਆ ਇਹਨਾਂ ਨੇ ਰੇਲਿੰਗ ਕੀਤੀ ਆ ਵੇਖੋ ਸਾਰੀ ਇਹਨਾਂ ਰੇਲਿੰਗ ਕੀਤੀ ਜਾਂਦੇ ਨਹੀਂ ਸਾਡਾ ਸਮਾਨ ਪਿਆ ਜਦੋਂ ਅਸੀਂ ੱੱਕੇ ਨਾਲ ਕਿ ਸਮਾਨ ਵੇਖਿਆ ਬੋਰੀਆਂ ਵੇਖੋ ਜੇ ਕਵਾੜੀਆਂ ਨਹੀਂ ਖਰੀਦਦਾ ਆ ਪਈਆਂ ਸੀ ਇਹ ਗਿੱਲੀਆਂ ਕਰਕੇ ਉੱਪਰ ਲੈਂਟਰ ਦੇ ਰੱਖੀਆਂ ਸੀ ਕੱਲ ਇਹਨਾਂ ਨੇ ਕਿਹਾ ਜੀ ਸਾਡੀ ਖਬਰ ਨਾ ਲਾਇਆ ਜੀ ਸਾਨੂੰ ਨੁਕਸਾਨ ਹੈ ਕਿਉਂਕਿ ਕੱਲ ਵੱਡੇ ਅਫਸਰ ਆਏ ਰਹੇ ਨੇ ਅੰਦਰ ਖਾਤੇ ਕੰਮ ਕਰਦੇ ਰਹੇ ਨੇ ਹੁਣ ਸਾਨੂੰ ਪਤਾ ਲੱਗਾ ਹੈ ਹੁਣ ਇਹ ਰੇਲਿੰਗ ਪਟ ਰਹੇ ਆ ਜੀ ਤਾਂ ਅਸੀਂ ਇਹ ਚਾਹੁੰਦੇ ਆ ਅਸੀਂ ਨੈਸ਼ਨਲ ਹਾਈ ਵੀ ਇਹਦੀ ਵੱਡੀ ਇੱਕ ਹਾਈ ਲੈਵਲ ਦੀ ਇਹਨੂੰ ਮੈਨ ਲੱਗਦਾ ਹੈ सीबीआई ਨੂੰ ਜਾਂਚ ਦਿੱਤੀ ਜਾਵੇ ਇਹਨਾਂ ਦਾ ਠੇਕਾ ਉਹ ਮੁੰਡਾ ਬਹੁਤ ਕ੍ਰਿੰਦਾ ਦਾ ਮਾੜਾ ਬੋਲਦਾ ਸਾਰੀ ਸੰਗਤ ਨੂੰ ਤੇ ਉਸ ਤੋਂ ਬਾਅਦ ਇਹਦੀ ਜਾਂਚ ਹੋਵੇ ਜਾਂਚ ਦੇ ਵਿੱਚ ਇੱਕ ਸਾਡੀ ਸਪੈਸ਼ਲ ਬੇਨਤੀ ਹੈ ਕਿ ਵਿੱਚ ਪੰਜ ਮੈਂਬਰੀ ਕਮੇਟੀ ਸਾਡੇ ਦਰਾਗੋਆਂ ਦੀ ਹੋਣੀ ਚਾਹੀਦੀ ਆ ਜਿਹੜੇ ਇਸ ਏਰੀਏ ਦੇ ਬੰਦੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਇਸ ਰੋਡ ਲਈ ਹਮਦਰਦੀ ਹੈ ਕਿਉਂਕਿ ਸਾਡੇ ਬੱਚੇ ਲੰਘਦੇ ਨੇ ਸਾਡਾ ਪਰਿਵਾਰ ਲੰਘਦਾ ਹੋਰ ਪਰਦੇਸ਼ਾਂ ਦੇ ਲੋਕ ਲੰਘਦੇ ਨੇ ਜਿਹੜੇ ਜੰਮੂ ਕਸ਼ਮੀਰ ਜਾਂਦੇ ਜਾਂ ਰਸਤਾਂ ਜਾਂਦੇ ਨੇ ਉਨਾਲੀ ਇਹ ਮੌਤ ਹੈ ਇੱਕ ਪੁੱਲ ਨਹੀਂਗਾ ਸੁਖਾਲਾ ਪੁੱਲ ਨਹੀਂਗਾ ਇਹ ਮੌਤ ਦਾ ਖੂਜ ਜਿਵੇਂ ਕਹਿੰਦੇ ਇਹ ਮੌਤ ਪੋਲੇ ਜਿੰਨੇ ਹੱਥੋਂ ਲੰਘਣਾ ਉਹ ਘਰੇ ਅਰਦਾਸ ਕਰਕੇ ਆਵੇ ਰੱਬਾ ਮੈਨੂੰ ਇਸ ਪੁੱਲ ਦੇ ਉੱਪਰੋਂ ਸੁੱਕੀ ਸਾਨੀ ਨੁਹਾਰੀ ਮੈਂ ਆ ਕੇ ਡੱਬਾ ਚੜਾ ਦਾਂਗਾ ਇਹੋ ਜੇ ਘਟੀਆਂ ਠੇਕੇਦਾਰ ਪ੍ਰਸ਼ਾਸਨ ਮੁੱਕਰੀ ਜਾਂਦੇ ਨੇ ਇਹੋ ਜਾਂ ਨੂੰ ਵੈਗਰ ਸੱਚੇ ਬਾਦਸ਼ਾਹ ਸਮੱਤ ਬਖਸ਼ੇ ਕੋਈ ਨਵੇਂ ਲਾਓ ਕੀ ਨਾਮ ਕੀ ਦਾ ਮੈਂ ਨਾ ਪਰਵਿੰਦਰ ਸਿੰਘ ਜੀ ਪਰਵਿੰਦਰ ਸਿੰਘ ਕੀ ਮਾਮਲਾ ਕੀ ਇਹ ਮਾਮਲਾ ਜੀ ਜਿਹੜਾ ਹਾਈਵੇ ਤੋਂ ਪੁੱਲ ਬਣਿਆ ਮੱਲਾ ਵਾਲੇ ਰੋਡ ਤੇ ਇਹ ਹੁਣ ਪ੍ਰਸ਼ਾਸਨ ਵੀ ਆਇਆ ਮੀਡੀਆ ਵਾਲੇ ਆਏ ਆ ਤੇ ਅਸੀਂ ਵਿਖਾਉਣ ਡਏ ਇਹਨਾਂ ਦਾ ਇੱਕ ਬੰਦਾ ਆਇਆ ਉਹ ਕਹਿੰਦਾ ਵੀ ਅਸੀਂ ਇਹ ਰੋੜੇ ਜਾਦਾ ਹੋਣ ਕਰਕੇ ਅਸੀਂ ਪੁਲ ਦੇ ਵਿੱਚ ਖੱਪਾ ਕੀਤਾ ਉਹ ਥੱਲੇ ਸਿੱਟਣ ਲਈ ਇਹ ਵੇਖੋ ਜੀ ਵੀ ਰੋੜੇ ਸਿੱਟਣ ਲਈ ਵੀ ਕਦੀ ਪੁਲ ਦੇ ਥੱਲੇ ਖੱਪਾ ਕੀਤਾ ਗਿਆ ਇਹਨਾਂ ਦਾ ਪ੍ਰਸ਼ਾਸਨ ਦਾ ਇੱਕ ਇਹਨਾਂ ਦਾ ਬੰਦਾ ਆਇਆ ਉਹ ਮੰਨਦਾ ਨਹੀਂ ਉਹ ਕਹਿੰਦਾ ਜੇ ਅਸੀਂ ਇਹ ਰੋੜੇ ਸਿੱਟਣ ਲਈ ਇਹਨਾਂ ਖੱਪਾ ਕਰਨਾ ਪਿਆ ਵੇਖੋ ਨਾਲ ਖਾਲੀ ਜਗ੍ਹਾ ਪਈ ਏ ਇਹ ਉੱਥੇ ਵੀ ਸਿੱਟ ਸਕਦੇ ਆ ਰੋੜੇ ਪੁਲ ਦੇ ਵਿੱਚ ਇਹ ਹੁਣ ਮੰਨਦੇ ਨਹੀਂ ਆ ਇਹ ਪੁਲ ਦਰਸਲ ਇਹ ਖੱppa ਟੁੱਟ ਚੁੱਕਾ ਹੈ ਦੁਬਾਰਾ ਇਹਦਾ ਲੈਂਟਰ ਪਿਆ ਉਹ ਹਾਲੀ ਨਹੀਂ ਮੰਨਣ ਦਿਆ ਉਹ ਕਹਿੰਦੇ ਵੀ ਨਹੀਂ ਇਹ ਇਹ ਜਿਹੜਾ ਮਾਮਲਾ ਹੈ ਜੀ ਅਸੀਂ ਇਹਨੇ ਜਾਂਚ ਹੋਣੀ ਚਾਹੀਦੀ ਏ ਪੁਲ ਸਾਰਾ ਦੁਬਾਰਾ ਬੰਨਣਾ ਚਾਹੀਦਾ ਇਸ ਕਰਕੇ ਅਸੀਂ ਕਹਿੰਨੇ ਵੀ ਇੱਥੇ ਜਿਹੜਾ ਇਹਨਾਂ ਦਾ ਕੋਈ ਵੀ ਅਫਸਰ ਆਉਂਦਾ ਉਹ ਕਹਿੰਦਾ ਨਹੀਂ ਜੀ ਨਹੀਂ ਇਹ ਆ ਜੀ ਅਸੀਂ ਪੱਛ ਲਾਇਆ ਜੀ ਇਹਨੂੰ ਚਾਲੂ ਕਰਨਾ ਸੀ ਇਨਾ ਉਥੋਂ 50 ਫੁੱਟ ਮਿੱਟੀ ਥੱਲੇ ਡੂੰਗਾ ਡੋਇਆ ਪੱਟਿਆ ਜੀ ਇਹ ਥੱਲੇ ਕੱਲ ਵੀ ਕੀਤੀ ਗਈ ਕੱਲਬ ਕੀਤੀ ਹੈ ਥੱਲੇ ਇਹ ਰਾਤ 2 ਵਜੇ ਨਾਲ ਦੁਬਾਰਾ ਮਟੀਰੀਅਲ ਪਾ ਕੇ ਭਰਿਆ ਸਮਾਨ ਨਾਲ ਇਹ ਮੰਗ ਅਸੀਂ ਤੇ ਇਹੀ ਕਰਦੇ ਇੱਕ ਜਾਂਚ ਹੋਣੀ ਚਾਹੀਦੀ ਹੈ ਜੀ ਵੀ ਜਿਹੜਾ ਵੀ ਇੱਥੇ ਇੱਕ ਪੁਲ ਦੁਬਾਰਾ ਸਾਰਾ ਤਿਆਰ ਹੋਣਾ ਚਾਹੀਦਾ ਜੀ ਆਪਣਾ ਸਾਪੀ ਨਾਮ ਕੀ ਆਪਣਾ ਮੈਂ ਰਾਕੇਸ਼ ਕੁਮਾਰ ਜੁਨੇਜ ਨੇ ਪੀਡਬੀ ਨੈਸ਼ਨਲ ਇੰਜੀਨੀਅਰ ਤੇ ਸਾਰਾ ਇੱਕ ਹੀ ਮਾਮਲਾ ਕੀ ਹੈਗਾ ਕਿ ਜਿਹੜਾ ਇੱਕ ਪੁਲ ਦੇ ਉੱਪਰ ਆਪਾਂ ਖੜੇ ਰੋਪੜ ਨਿਆ ਉੱਪਰ ਜਿਹੜਾ ਪੁਲ ਬਣਾਇਆ ਗਿਆ ਹੈ ਇਹਨੂੰ ਦੁਬਾਰਾ ਰਿਪੇਅਰ ਕੀਤੀ ਜਾ ਰਹੀ ਹੈ ਰਿਪੇਅਰ ਨਹੀਂ ਕੀਤੀ ਜਾ ਰਹੀ ਹੈ ਇਹ ਜਦੋਂ ਬਾਰਿਸ਼ ਦਾ ਮੌਸਮ ਆਇਆ ਸੀਗਾ ਪਿੱਛੇ ਪਾਣੀ ਦੇ ਵਿੱਚ ਕਰਕੇ ਤਕਰੀਬਨ 100 ਕਿੱਲੇ ਫਸਲ ਡੁੱਬ ਗਈ ਸੀ ਲੋਕਾਂ ਦੇ ਡਿਮਾਂਡ ਦੇ ਉੱਤੇ ਅਸੀਂ ਜਿਹੜੀ ਡਾਇਵਰਜਨ ਅਸੀਂ ਲਗਾਈ ਹੋਈ ਸੀਗੀ ਇਹ ਰਸਤਾ ਬੰਦ ਸੀਗਾ ਇਹਨੂੰ ਮੌਕੇ ਉੱਤੇ ਅਸੀਂ 2 ਦਿਨ ਦੇ ਵਿੱਚ ਇਹ ਰਸਤਾ ਚਾਲੂ ਕੀਤਾ ਤੇ ਡਾਇਵਰਜਨ ਤੋੜ ਕੇ ਉਹ ਪਾਣੀ ਕਢਾਇਆ ਸੀ ਹੁਣ ਜਿਹੜਾ ਇਹਦਾ ਪੈਂਡਿੰਗ ਵਰਕ ਹੈ ਅਪਰੋਚ ਲੈਂਡ ਦਾ ਉਹ ਅਸੀਂ ਹੁਣ ਬਣਾਣਾ ਉਹਦੇ ਵਾਸਤੇ ਜੋ ਕੰਕਰੀਟ ਹੈ ਉਹਦੇ ਜੁਆਇੰਟ ਬਣਾਉਣ ਵਾਸਤੇ ਸਾਨੂੰ ਜਿਹੜਾ ਇਹਨਾਂ ਦਾ ਐਕਸਪੈਂਸ਼ਨ ਜੁਆਇੰਟ ਬਣਾਉਣਾ ਹੁੰਦਾ ਹੈ ਪਲੱਸ ਹੁੰਦੇ ਇਸ ਅਪਰੋਚ ਲੈਵ ਦੀ ਜੁਆਇੰਟ ਬਣਾਉਣ ਵਾਸਤੇ ਉਹਨੂੰ ਚਿਪਿੰਗ ਕੀਤੀ ਗਈ ਸੀ। ਜੀ ਸਰ ਜੇ ਜੋ ਲੋਕਾਂ ਜੋ ਲੋਕਾਂ ਨੂੰ ਲੱਗਿਆ ਕਿ ਇਹ ਟੁੱਟ ਰਿਹਾ ਉਹ ਟੁੱਟ ਨਹੀਂ ਰਿਹਾ। ਇਹ ਉਹਨਾਂ ਬੰਦਿਆਂ ਨੇ ਆਪਣੇ ਜੋ ਵਰਕ ਵਰਕਰਸ ਹੋਣਗੇ ਉਹਨਾਂ ਨੇ ਆਪਣੇ ਸੇਫਟੀ ਆ ਉਹਨਾਂ ਵਾਸਤੇ ਉਹਨਾਂ ਕਿੱਥਾ ਹੋਣਾ ਕਵਰ ਬੈਠੇ ਸਾਰੇ ਇਹਨੂੰ ਰਾਤ ਦੇ ਸਮੇਂ ਫਿਰ ਕਿਉਂ ਫਿਰ ਰਾਤ ਦੇ ਹਨੇਰੇ ਵੇਲੇ ਬੰਦ ਕਰ ਇਹ ਰਾਤ ਦੇ ਹਨੇਰੇ ਵਿੱਚ नहीं बन है मौके अरे जब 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 उपर बनाया पाया गया दून साल ਨਹੀਂ ਅੱਜ ਤੁਸੀਂ ਗਰਾਊਂਡ ਕੰਕਰੀਟ ਬਣਾਇਆ ਅੱਛਾ ਫਿਰ ਸਰ ਇੱਕ ਥੱਲੇ ਸੀ ਗੱਲ ਕਿ ਪੁਲ ਦੇ ਥੱਲੇ ਫਿਰ ਥੱਲੇ ਪੈਣ ਦਾ ਆਈ ਕਿ ਜਿਵੇਂ ਆਪਾਂ ਕਹਿ ਸਕ ਰਹੇ ਹਾਂ ਕਲਬ ਕੀਤਾ ਉਹ ਕਿਉਂ ਕੀਤਾ ਉਹ ਕਲਬ ਇਸ ਕਰਕੇ ਕਿ ਦੁਆਰ ਤੋਂ ਹੁਣ ਕੰਮ ਉੱਥੇ ਸ਼ੁਰੂ ਕਰਨਾ ਹੈ ਜੀ ਪਰ ਤਾਰੇ ਉੱਪਰ ਫਿਰ ਇਹ ਇੰਨੀ ਮਜ਼ਬੂਤੀ ਨਹੀਂ ਹੈ ਕਿ ਪੁਲ ਦੀ ਇਹ ਇੰਨੇ ਕੋ ਕੰਕਰੀਟ ਦੇ ਲਈ ਦੁਬਾਰਾ ਥੱਲੇ ਪਰ ਕੰਮ ਕਰਨਾ ਹੈ ਦੇਖੋ ਸੇਫਟੀ ਮੀਜਰਸ ਤਾਂ ਸਾਰੇ ਗਰ ਹੈ ਜੇ ਉਧਰ ਉੱਥੇ ਆਪਣੇ ਸ਼ਟਰਿੰਗ ਵੀ ਲਗਣੀ ਹੈ ਸਭ ਕੁਝ ਹੋਣਾ ਹੈ ਉਸ ਵਾਸਤੇ ਸਾਨੂੰ ਉੱਥੇ ਸ਼ਟਰਿੰਗ ਤਾਂ ਚਾਹੀਦੀ ਹੈ ਇਹ ਸਾਰੇ ਕਿਸ ਨੂੰ ਦੋਸ਼ੀ ਪਾਇਆ ਜਾਂਦਾ ਕੀ ਇਹਦੇ ਕਾਰਨ ਹੋਏਗੇ ਜੇ ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈ ਜੇ ਇਹਦੇ ਵਿੱਚ ਕੋਈ ਇੱਕ ਟੰਨਾ ਬਣ ਗਿਆ ਕਾਲਾ ਜੇ ਜਾਂਚ ਦੇ ਵਿੱਚ ਜੇ ਦੋਸ਼ੀ ਪਾਇਆ ਜਾਂਦਾ ਕੀ ਸਜ਼ਾ ਹੋਏਗੀ ਕੀ ਕਾਰਵਾਈ ਹੋਏਗੀ ਦੇਖੋ ਇਹ ਕੰਟਰੈਕਟਰ ਨੂੰ ਫਿਰ ਉਹਦੇ ਸਾਹਮਣੇ ਫਿਰ ਆਪਾਂ ਕਰਾਂਗੇ ਸਾਡੇ ਨਿਗਾਹ ਦੇ ਵਿੱਚ ਅੱਜ ਇਹ ਆਇਆ ਇਧਰੋਂ ਨਾਲ ਕੋਈ ਸਾਨੂੰ ਕੋਈ ਮੈਸੇਜ ਗਿਆ ਇਸ ਗੱਲ ਦਾ ਮੈਂ ਮੌਕੇ ਉੱਤੇ ਆਇਆ ਮੈਂ ਚੈੱਕ ਕਰ ਰਹੇ ਹਾਂ ਠੀਕ ਹੈ ਨਾ ਕਦੋਂ ਤੱਕ ਕੰਪਲੀਟ ਰੋਡ ਦਾ ਸਾਰਾ ਪੋਰ ਜੀ ਸਿਰਫ ਅਫਰੋਸ ਸਲੇਬ ਦਾ ਰਹਿ ਗਿਆ ਸੀ ਸਭ ਇਹਦੇ ਉੱਤੇ ਅਫਰੋਸ ਸਲੇਬ ਦਾ ਰਹਿ ਗਿਆ ਸੀ ਕੰਮ ਇਹ ਸ਼ਕ ਕੰਪਲੀਟ ਕਦੋਂ ਤੱਕ ਇਹ ਰੋਡ ਇਹ ਰੋਡ ਆਪਣਾ ਤਕਰੀਬਨ ਅਕਤੂਬਰ ਨਵੰਬਰ ਤੱਕ ਹੋ ਜਾਏਗਾ